ਸਟਾਰਟ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚੁੱਪ ਕਰ ਜਾਓ। ਤੇ ਸਭ ਤੋਂ ਪਹਿਲਾਂ ਬਈ ਮੈਂ ਸੂਟ ਵਰਕ ਕਰਾਇਆ ਸੀ ਜਿਹੜਾ, ਉਹ ਦੇਖੋ ਤੁਸੀਂ ਕਿੱਦਾਂ ਦਾ ਬਣਿਆ। ਆ ਰਿਹਾ ਕਿ ਸਹੀ ਤਰੀਕੇ ਨਾਲ?
ਹਾਂ, ਬਸ ਪੂਰਾ।
ਤੇ ਇਹ ਵਾਲਾ ਆਪਾਂ ਸੂਟ ਵਰਕ ਕਰਾਇਆ ਸੀਗਾ ਤੇ 100 ਰੁਪਏ ਦਾ ਇਹ ਕੱਪੜਾ ਲਿਆਏ ਸੀਗੇ ਆਪਾਂ।
ਖੜ ਜਾ, ਖੜ ਜਾ।
ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਉਹ ਸ਼ਾਪ ਤੇ ਤੁਹਾਨੂੰ ਲੈ ਕੇ ਜਾਵਾਂਗੇ ਜਿੱਥੋਂ 100-100 ਦੇ ਸੂਟ ਮਿਲਦੇ ਨੇਗੇ ਤੇ ਕਾਟਨ ਦੇ ਸੂਟ ਨੇ ਜਿਹੜੇ ਉਹ 150-150 ਦੇ, 175 ਦੇ ਮਿਲਦੇ ਨੇ, ਜਿਵੇਂ ਕਿ ਮੇਰੇ ਪਾਇਆ ਹੋਇਆ ਹਨਾ। ਇਹ ਸੂਟ 200 ਰੁਪਏ ਦਾ ਬਣਿਆ ਹੀ ਕਾਟਨ ਦਾ, ਪਿਓਰ ਕਾਟਨ ਦੇ ਸੂਟ ਨੇਗੇ ਇਹ, ਠੀਕ ਹੈ। ਤੇ ਐਦਾਂ ਦੇ ਜਿਹੜੇ ਪਾਰਟੀ ਵੀਅਰ ਜਿਹੜਾ ਕੱਪੜਾ ਹੁੰਦਾਗਾ ਹਨਾ ਵਧੀਆ, ਇਹ ਦੇਖੋ ਤੁਸੀਂ ਸੈਲਫ ਪ੍ਰਿੰਟ ਹੈ, ਇਹਦੇ ਵਿੱਚ ਸਟਾਰ ਬਣੇ ਹੋਏ ਨੇ, ਬਹੁਤ ਸੋਹਣਾ ਜੋਰਜੱਟ ਦਾ ਕੱਪੜਾ ਹੈਗਾ ਇਹ। ਸਿੱਧਾ ਰੱਖ ਪੁੱਤ ਫੋਨ। ਤੇ ਇਹ ਬਈ 100 ਰੁਪਏ ਦਾ ਸੂਟ ਬਣਿਆ ਤੇ ਹਨਾ 500 ਰੁਪਏ ਦੀ ਆਪਾਂ ਕਢਾਈ ਕਰਾ ਕੇ 600 ਦਾ ਬਹੁਤ ਵਧੀਆ ਪਾਰਟੀ ਵੇਅਰ ਜਿਹੜਾ ਸੂਟ ਹੈ ਆਪਣਾ ਬਣ ਕੇ ਰੈਡੀ ਹੋ ਗਿਆ। ਤੇ 100-100 ਦੇ ਤੁਸੀਂ ਵਧੀਆ ਕੱਪੜੇ ਜਿਵੇਂ ਸ਼ਿਮਰ ਹੋ ਗਿਆ ਹਨਾ, ਬਰਬਰੀ ਹੋ ਗਿਆ, ਜੋਰਜੱਟ ਹੋ ਗਈ, ਗਲਾਸ ਹੋ ਗਿਆ, ਇਦਾਂ ਦੇ ਸਾਰੇ ਕੱਪੜੇ।
ਦਿਖਾਈ ਮੰਮੀ ਸਾਰਾ ਸਮਾਰ ਕੇ।
ਆਹ ਵਾਲਾ ਜਿਹੜਾ ਬਾਜੂ ਵਰਕ ਹੈਗਾ, ਠੀਕ ਹੈ, 600 ਰੁਪਏ ਦੇ ਵਿੱਚ ਆਪਣਾ ਬਹੁਤ ਵਧੀਆ ਪਾਰਟੀ ਵੀਅਰ ਸੂਟ ਹੈ ਜਿਹੜਾ ਰੈਡੀ ਹੋ ਗਿਆ। ਅੱਜ ਦੇ ਬਲੌਗ 'ਚ ਆਪਾਂ ਉਹ ਸ਼ਾਪ ਤੇ ਤੁਹਾਨੂੰ ਲੈ ਕੇ ਜਾਵਾਂਗੇ, ਸਾਰੀ ਲੋਕੇਸ਼ਨ ਦੱਸਾਂਗੇ ਕਿੱਥੇ ਉਹ ਸ਼ਾਪ ਹੈਗੀ ਹੈਗੀ, ਠੀਕ ਹੈ। ਤੇ ਬਾਕੀ ਲੈਸਸ ਵਗੈਰਾ ਦੀ ਜਿਹੜੀ ਬੁਢਲਾਡਾ ਏਰੀਆ ਦੇ ਵਿੱਚ ਹਨਾ, ਬੁਢਲਾਡੇ ਦੇ ਵਿੱਚ ਜਿਹੜਾ ਸਾਨੂੰ ਸਿਟੀ ਲੱਗਦੀ ਹੈ ਉਹ ਬੁਢਲਾਡਾ ਹੈਗਾ, ਉੱਥੇ ਆਪਾਂ ਤੁਹਾਨੂੰ ਸ਼ਾਪ ਹੈ ਜਿਹੜੀ ਉਹ ਦਿਖਾਵਾਂਗੇ। ਤੇ ਨਾਲ ਜਿੱਥੋਂ ਮੈਂ ਲੈਸਾਂ ਲੈਂਦੀ ਹਾਂ ਥੋਕ ਰੇਟ ਦੇ ਵਿੱਚ, ਉਹ ਸ਼ਾਪ ਨਾਲ ਵੀ ਤੁਹਾਨੂੰ ਦਿਖਾਵਾਂਗੇ ਇਸੇ ਬਲੌਗ ਦੇ ਵਿੱਚ ਵੀ ਮੈਂ ਲੈਸਾਂ ਜਿਹੜੀਆਂ ਉਹ ਕਿੱਥੋਂ ਲੈਂਦੀ ਹਾਂ, ਠੀਕ ਹੈ। ਤੇ ਬਲੌਗ ਦੇ ਨਾਲ ਐਂਡ ਤੱਕ ਬਣੇ ਰਹੋ। ਚਲੋ ਜੀ, ਹੁਣ ਆਪਾਂ ਚੱਲਦੇ ਆਂਗੇ ਮਾਰਕੀਟ ਤੇ ਚਲੋ।
ਹਾਂਜੀ, ਇੱਥੇ ਆਪਾਂ ਪਹੁੰਚ ਗਏ ਸੀਗੇ ਮਾਰਕੀਟ ਬੁਢਲਾਡਾ ਸ਼ਹਿਰ ਦੀ, ਜਿਹੜੀ ਆਪਾਂ ਸਾਰੀ ਤੁਹਾਨੂੰ ਸ਼ੋਪਿੰਗ ਬਾਰੇ ਦੱਸ ਰਹੇ ਹਾਂ ਕਿ ਕਿੱਥੋਂ ਕਿੱਥੋਂ ਮੈਂ ਲੈਸਸ ਵਗੈਰਾ ਲੈਂਦੀ ਹਾਂ ਅਤੇ ਕਿੱਥੋਂ ਸੂਟ ਲੈਂਦੀ ਹਾਂ। ਦੋ ਦੁਕਾਨਾਂ ਬਾਰੇ ਦੱਸੂੰਗੀ ਅੱਜ ਤੁਹਾਨੂੰ ਮੈਂ। ਅਤੇ ਥੋਕ ਰੇਟ ਦਾ ਜਿਹੜਾ ਸਮਾਨ ਮਿਲਦਾ ਇੱਥੇ ਹੈ ਨਾ। ਲੈਸਾਂ ਨੇ ਜਿਹੜੀਆਂ ਉਹ 2-2 ਰੁਪਏ ਮੀਟਰ, 3-3 ਰੁਪਏ ਮੀਟਰ ਮਿਲਦੀਆਂ ਨੇ, ਜਿਹੜੀਆਂ ਕੱਟ ਪੀਸਾਂ ਦੇ ਵਿੱਚ ਪਈਆਂ ਹੁੰਦੀਆਂ ਨੇ, ਜਿਵੇਂ 3 ਮੀਟਰ ਦਾ ਕੱਟ ਪਿਆ, 2 ਮੀਟਰ ਦਾ, 1.5 ਮੀਟਰ ਦਾ ਕੱਟ ਪਿਆ ਹੈ ਨਾ, ਉਹ 2 ਰੁਪਏ ਮੀਟਰ ਦੇ ਹਿਸਾਬ ਨਾਲ ਦੇ ਦਿੰਦੇ ਨੇ ਇਹ, ਠੀਕ ਹੈ ਜੀ। 3 ਰੁਪਏ ਮੀਟਰ ਵੀ ਲਾ ਦਿੰਦੇ ਨੇ, 5 ਰੁਪਏ ਵੀ ਲਾ ਦਿੰਦੇ ਨੇ, ਜਿਹੜੀ ਕੋਈ ਜ਼ਿਆਦਾ ਵਧੀਆ ਹੁੰਦੀ ਆ। ਦੇਖੋ, ਆਹ ਸਾਰੇ ਕੱਟ ਪੀਸ ਪਏ ਸੀਗੇ ਇਹਨਾਂ ਦੇ, ਕੱਟੇ ਹੋਏ ਸੀ ਇਹ 2-2 ਮੀਟਰ, 1.5-1.5 ਮੀਟਰ ਦੇ। ਅਤੇ ਆਪਾਂ ਜਿਹੜਾ ਬਲੈਕ ਸੂਟ ਜਿਹੜਾ ਵਰਕ ਕਰਵਾਇਆ 100 ਰੁਪਏ ਦਾ ਲਿਆ ਸੀਗਾ ਆਪਾਂ ਹੈ ਨਾ, ਅਤੇ ਉਹ 'ਤੇ ਆਪਾਂ ਲੈਸ ਲਾਉਣੀ ਸੀਗੀ, ਉਹਦੇ ਵਾਸਤੇ ਲੈਸ ਸਿਲੈਕਟ ਕਰਨੀ ਸੀਗੀ ਆਪਾਂ। ਅਤੇ ਮੈਂ ਬਰੀਕ ਵਾਲੀ ਲੈਸ ਹੀ ਲੈਣੀ ਸੀਗੀ, ਜ਼ਿਆਦਾ ਆਪਾਂ ਹੈਵੀ ਨਹੀਂ ਲਾਉਣੀ ਸੀਗੀ। ਇੱਥੇ ਮੈਂ ਸਿਲੈਕਟ ਕਰ ਰਹੀ ਸੀਗੀ ਲੈਸ ਕਿ ਕਿੱਦਾਂ ਦੀ ਲਵਾਂ, ਅਤੇ ਬਹੁਤ ਵੀ ਸਹੀ ਰੇਟ ਹੈਗਾ ਇਹਨਾਂ ਦਾ ਲੈਸਾਂ ਦਾ।
ਅਤੇ ਇੱਥੋਂ ਹੀ ਮੈਂ ਜ਼ਿਆਦਾ ਜਿਹੜੀਆਂ ਲੈਸਾਂ ਉਹ ਲੈਂਦੀ ਹੁੰਦੀ ਹਾਂ। ਅਤੇ ਇਹ ਬੁਢਲਾਡਾ ਸ਼ਹਿਰ ਦੇ ਵਿੱਚ ਚੁੰਗੀ ਵਾਲੀ ਗਲੀ 'ਚ, ਘੁਮਿਆਰਾਂ ਵਾਲੀ ਗਲੀ ਵੀ ਕਹਿੰਦੇ ਨੇ ਬਈ, ਚੁੰਗੀ ਵਾਲੀ ਗਲੀ ਵੀ ਕਹਿੰਦੇ ਨੇ, ਉੱਥੇ ਇਹਨਾਂ ਦੀ ਸ਼ੋਪ ਹੈਗੀ ਆ ਇਹ। ਅਤੇ ਇਹਨਾਂ ਦੇ ਨਾਲ ਸਾਰਾ ਸਮਾਨ ਮਿਲਦਾ, ਲਗਭਗ ਹਰ ਇੱਕ ਆਈਟਮ ਮਿਲਦੀ ਹੈ ਇਹਨਾਂ ਦੇ, ਜਿਵੇਂ ਕਿ ਪਾਰਲਰ ਦਾ ਸਮਾਨ ਹੋ ਗਿਆ ਹੈ ਨਾ, ਜਾਂ ਬੂਟ ਚੱਪਲਾਂ ਹੋ ਗਈਆਂ, ਜਾਂ ਅੰਡਰ ਗਾਰਮੈਂਟਸ ਹੋ ਗਏ, ਜਾਂ ਮੇਕਅਪ ਦਾ ਸਮਾਨ ਹੋ ਗਿਆ ਹੈ ਨਾ, ਚੂੜਾ ਵਗੈਰਾ ਹੈ ਨਾ, ਕੋਈ ਵੀ ਜਿਵੇਂ ਲੈਸਸ ਵਗੈਰਾ ਹੋ ਗਈਆਂ, ਜਿਵੇਂ ਕੋਈ ਲੋਸ਼ਨ, ਸ਼ੈਂਪੂ ਹੈ ਨਾ, ਇੱਦਾਂ ਦਾ ਸਮਾਨ ਸਾਰਾ ਮਿਲਦਾ ਇਹਨਾਂ ਦੇ। ਰੀਲਾਂ, ਜਿਵੇਂ ਕਿ ਸਟਿਚਿੰਗ ਦਾ ਸਾਰਾ ਸਮਾਨ ਹੈ ਨਾ, ਰੀਲਾਂ, ਬੁਕਰਮਾਂ, ਸਾਰਾ ਕੁਛ, ਸਾਰਾ ਕੁਛ ਥੋਕ ਰੇਟ 'ਤੇ ਮਿਲਦਾ ਹੈਗਾ। ਹਰ ਇੱਕ ਚੀਜ਼ ਥੋਕ ਰੇਟ 'ਤੇ ਮਿਲਦੀ ਹੈਗੀ, ਠੀਕ ਹੈ ਜੀ। ਸੋ ਇੱਥੋਂ ਮੈਂ ਜਿਹੜੀ ਹਰ ਇੱਕ ਚੀਜ਼ ਜਿਹੜੀ ਇੱਦਾਂ ਦੀ ਆਈਟਮ ਹੈ ਉਹ ਇਹਨਾਂ ਤੋਂ ਹੀ ਲੈਂਦੀ ਹੁੰਦੀ ਹੈਗੀ। ਰੇਟ ਬਹੁਤ ਸਹੀ ਹੈ ਇਹਨਾਂ ਦਾ। ਕੋਈ ਵੀਡੀਓ ਆਪਣੀ ਵੀ ਪ੍ਰਮੋਸ਼ਨ ਵਾਲੀ ਨਹੀਂ ਹੈਗੀ ਗੀ, ਬਸ ਵੈਸੇ ਹੀ ਮੈਂ ਕਿ ਜਿੱਥੋਂ ਮੈਂ ਸ਼ੋਪਿੰਗ ਕਰਦੀ ਹਾਂ, ਮੈਂ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਸੀਗੀ ਹੈ ਨਾ, ਤਾਂ ਹੈਲਪ ਹੋ ਜਾਂਦੀ ਹੈ। ਕਈ ਭੈਣਾਂ ਦੇ ਕਮੈਂਟ ਆਏ ਹੋਏ ਸੀਗੇ, ਤਾਂ ਕਰਕੇ ਮੈਂ ਅੱਜ ਇਹ ਬਲੌਗ ਹੈ ਜਿਹੜਾ ਉਹ ਸ਼ੇਅਰ ਕੀਤਾ ਹੈਗਾ, ਠੀਕ ਹੈ ਜੀ। ਸੋ ਇੱਥੇ ਆਪਾਂ ਜਾ ਰਹੇ ਹਾਂਗੇ ਜਿਹੜੀ ITI 'ਤੇ ਸ਼ੋਪ ਹੈਗੀ। ਜਦੋਂ ਆਪਾਂ ਬੁਢਲਾਡਾ ਬੱਸ ਸਟੈਂਡ ਕੰਨੀਓ ਜਾਂਦੇ ਹਾਂ ਤਾਂ ਫਿਰ ਉੱਧਰੋਂ ITI ਚੌਂਕ ਹੈ ਜਿਹੜਾ, ਉੱਥੇ ਐਂਟਰ ਕਰਨ ਤੋਂ ਪਹਿਲਾਂ ਹੀ ਰੋਡ ਦੇ ਉੱਤੇ ਹੀ ਇਹ ਸ਼ੋਪ ਆ ਜਾਂਦੀ ਹੈ। ਦੋ ਦੁਕਾਨਾਂ ਇਕੱਠੀਆਂ ਨੇਗੀਆਂ, ਉੱਚੀਆਂ ਜਿਹੀਆਂ ਦੁਕਾਨਾਂ ਨੇ ਦੋ ਇਕੱਠੀਆਂ, ਅਤੇ ਜਿਹੜੀ ਦੁਕਾਨ 'ਤੇ ਆਪਾਂ ਜਾਣਾ ਗਾ ਉੱਥੇ ਲਿਖਿਆ ਹੋਇਆ ਉੱਪਰ ਗੁਰਤੇਜ ਸਿੰਘ ਦੀ ਕੱਪੜੇ ਦੀ ਦੁਕਾਨ, ਠੀਕ ਹੈ। ਇੱਥੇ ਮੈਂ ਤੁਹਾਨੂੰ ਦਿਖਾਊਂਗੀ। ਇੱਥੇ ਅਸੀਂ ਬਾਰ-ਬਾਰ ਦੀ ਗਏ ਸੀ, ਅਸੀਂ ਉੱਪਰ ਦੀ ਆਏ ਸੀ ਚੱਲ ਕੇ, ਤਾਂ ਕਰਕੇ ਅਸੀਂ ਬੱਸ ਸਟੈਂਡ ਕਨੀਓ ਨਹੀਂ ਸੀ ਆਏ। ਅਤੇ ਇੱਥੇ ਆਪਾਂ ਤੁਹਾਨੂੰ ਸ਼ੋਪ ਦਿਖਾਵਾਂਗੇ। ਆ ਸੀਗੀਆਂ ਦੋ ਦੁਕਾਨਾਂ ਨੇਗੀਆਂ ਇੱਥੇ, ਨਾਲ ਹੀ ਲੈਸਾਂ ਹੀ ਲੈਸਾਂ ਲਿਖਿਆ ਹੋਇਆ, ਲੈਸਾਂ ਦੀ ਦੁਕਾਨ ਹੈ ਨਾਲ ਹੀ। ਅਤੇ ਇਹ ਵਾਲੀ ਸ਼ੋਪ ਹੈਗੀ ਹੈ ਜਿੱਥੇ ਆਪਾਂ ਜਾਵਾਂਗੇ, ਆਪਾਂ ਤੁਹਾਨੂੰ ਦਿਖਾਵਾਂਗੇ। ਵੀਡੀਓ ਵੀ ਸ਼ੂਟ ਕੀਤੀ ਹੈ ਮੈਂ ਕਿ ਕਿਹੜੀ ਦੁਕਾਨ ਹੈ, ਠੀਕ ਹੈ। ਇੱਕ ਦੁਕਾਨ ਇਹਦੇ ਨਾਲ ਵਾਲੀ ਬੰਦ ਪਈ ਸੀ ਅੱਜ, ਅਤੇ ਜਿਹੜੀ ਸ਼ੋਪ 'ਤੇ ਆਪਾਂ ਜਾਣਾ ਸੀ ਉਹ ਖੁੱਲ੍ਹੀ ਸੀ। ਆ ਦੇਖੋ, ਇੱਥੇ ਲਿਖਿਆ ਹੋਇਆ ਗੁਰਤੇਜ ਸਿੰਘ ਦੀ ਕੱਪੜੇ ਦੀ ਦੁਕਾਨ, ਠੀਕ ਹੈ ਜੀ। ਅਤੇ ਸਟਾਰਟਿੰਗ ਦੇ ਵਿੱਚ ਜਦੋਂ ਆਪਾਂ ਦੁਕਾਨ ਦੇ ਵਿੱਚ ਐਂਟਰ ਕਰਦੇ ਹਾਂ, ਇੱਥੇ ਬਾਬਾ ਬੈਠਾ ਹੁੰਦਾ ਇੱਕ। ਅਤੇ ਇੱਥੇ ਸਿਰਫ ਇਹ ਮੂਹਰੇ ਜਿਹੜੀ ਦੁਕਾਨ ਹੈ, ਇੱਥੇ ਇਹ ਸਿਰਫ ਕੁੜਤੇ ਪਜਾਮੇ ਅਤੇ ਲਾਈਨਿੰਗ ਵਗੈਰਾ ਵੇਚਦੇ ਨੇਗੇ, ਠੀਕ ਹੈ। ਅਤੇ ਅੰਦਰ ਇਹਨਾਂ ਦਾ ਘਰ ਹੈ ਜਿਹੜਾ, ਉਹ ਘਰ ਦੇ ਵਿੱਚ ਹੀ ਇਹਨਾਂ ਨੇ ਕੱਪੜਾ ਪਾਇਆ ਹੋਇਆ ਹੈਗਾ। ਅਤੇ ਰੇਟ ਵੀ ਤੁਹਾਨੂੰ ਜਿਵੇਂ ਮੈਂ ਥੰਬਨੇਲ 'ਤੇ ਹੈ ਨਾ ਤੁਹਾਨੂੰ ਦੱਸਿਆ ਹੀ ਹੈ ਕਿ 100-100 ਰੁਪਏ ਦੇ ਸੂਟ, 20-20 ਰੁਪਏ ਮੀਟਰ ਵਾਲੇ ਕੱਟ ਪੀਸ ਵੀ ਮਿਲਦੇ ਨੇਗੇ ਇੱਥੇ। ਅਤੇ ਬਹੁਤ ਜ਼ਿਆਦਾ ਸਹੀ ਹੈਗਾ ਰੇਟ ਇਹਨਾਂ ਦਾ। ਮੈਨੂੰ ਸਾਰੇ ਬੁਢਲਾਡੇ ਦੇ ਵਿੱਚੋਂ ਇਹਨਾਂ ਦਾ ਰੇਟ ਹੈ ਜਿਹੜਾ ਉਹ ਸਹੀ ਲੱਗਦਾ ਹੈਗਾ। ਦੇਖੋ ਤੁਸੀਂ ਕਿੰਨੇ ਸੋਹਣੇ ਸੋਹਣੇ ਸੂਟ ਨੇ ਸਾਰੇ, 300 ਰੁਪਏ, 350 ਇੱਦਾਂ ਦਾ ਰੇਟ ਸੀ ਇਹਨਾਂ ਦਾ। ਅਤੇ ਕੱਪੜਾ ਮਲਾਈ ਵਰਗਾ ਸੀ, ਬਹੁਤ ਜ਼ਿਆਦਾ ਸੋਫਟ ਕੱਪੜਾ ਸੀ, ਬਹੁਤ ਸੋਹਣਾ ਕੱਪੜਾ ਸੀਗਾ, ਠੀਕ ਹੈ। ਬਲੌਗ ਮੈਂ ਬਹੁਤ ਸ਼ੂਟ ਕੀਤਾ ਸੀ, ਪਰ ਵਿੱਚੋਂ ਵੀਡੀਓ ਮੇਰੇ ਫੋਨ ਦੇ ਵਿੱਚ ਥੋੜ੍ਹਾ ਫਾਲਟ ਹੋਇਆ, ਤਾਂ ਕਰਕੇ ਡਿਲੀਟ ਹੋ ਗਿਆ। ਦੇਖੋ ਆਹ ਕੱਪੜਾ ਕਿੰਨਾ ਸੋਹਣਾ, 100 ਰੁਪਏ ਦਾ ਸੂਟ ਸੀਗਾ ਇਹ।
ਹਾਂਜੀ, ਆਪਾਂ ਘਰੇ ਆ ਗਏ ਸੀਗੇ ਤੇ ਮੂਡ ਬਹੁਤ ਜ਼ਿਆਦਾ ਖਰਾਬ ਹੋ ਗਿਆ। ਮੈਂ ਨਾ ਵੀਡੀਓ ਬਹੁਤ ਜ਼ਿਆਦਾ ਸ਼ੂਟ ਕੀਤੀ ਸੀਗੀ ਸ਼ਾਪ ਦੇ ਵਿੱਚ, ਤੇ ਜਦੋਂ ਮੈਂ ਹੁਣ ਵੀਡੀਓ ਐਡਿਟ ਕਰ ਰਹੀ ਸੀਗੀ ਤੇ ਮੈਨੂੰ ਐਂ ਸੀਗੀ ਪਹਿਲਾਂ ਵੀ ਚੱਲ ਅਪਲੋਡ ਕਰ ਦਿੰਦੀ ਹਾਂ ਨਾਲ ਦੀ ਨਾਲ ਆ ਕੇ, ਤੇ ਸਟੋਰੇਜ ਫੁੱਲ ਹੋ ਗਈ ਮੇਰੇ ਫੋਨ ਦੀ। ਸਟੋਰੇਜ ਫੁੱਲ ਹੋਣ ਕਰਕੇ ਮੈਂ ਕੁਛ ਕੁ ਵੀਡੀਓ ਵਿੱਚੋਂ ਡਿਲੀਟ ਕਰਤੀਆਂ, ਐਡੀਟਿੰਗ ਕਰ ਰੱਖੀ ਸੀਗੀ ਇਨਸ਼ਾਰਟ ਤੇ। ਮੈਂ ਚਲ ਇਨਸ਼ਾਰਟ ਤੇ ਪਈਆਂ ਨੇ ਵੀਡੀਓ, ਮੈਂ ਗੈਲਰੀ ਦੇ ਵਿੱਚੋਂ ਡਿਲੀਟ ਕਰਤੀਆਂ ਤੇ ਆਲ ਮਤਲਬ ਕਿ ਜਿਹੜੀਆਂ ਰੀਸੈਂਟਲੀ ਡਿਲੀਟਡ ਹੁੰਦੀਆਂ ਨੇ ਫੋਟੋ ਉਹ ਵੀ ਡਿਲੀਟ ਕਰਤੀਆਂ। ਤੇ ਉਹ ਜਦੋਂ ਇਨਸ਼ਾਰਟ 'ਚ ਜਾ ਕੇ ਮੈਂ ਵੀਡੀਓ ਸੇਵ ਕਰਨ ਲੱਗੀ, ਉਹ ਉਹਦੇ ਵਿੱਚੋਂ ਵੀ ਉੱਡ ਗਈਆਂ ਵੀਡੀਓ, ਕੁਛ ਕੁ ਵੀਡੀਓ ਰਹਿ ਗਈਆਂ ਤੇ ਉਹ ਮੈਂ ਲਾਤੀਆਂ, ਤੁਸੀਂ ਦੇਖ ਲਈਆਂ ਹਨਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ, ਆਪਾਂ ਆਹ ਵਾਲੀ ਲੈਸ ਲੈ ਕੇ ਆਏ ਸੀਗੇ, ਠੀਕ ਹੈ, ਮਲਟੀ ਸ਼ੇਡ। ਤੇ ਸੂਟ ਮੈਂ ਜਿਹੜਾ ਆਪਾਂ ਡਾਈ ਕਰਨਾ ਭਾਈ ਨੂੰ ਦੇ ਆਏ, ਦੁਪੱਟਾ ਡਾਈ ਕਰਾਇਆ ਸੀਗਾ। ਤੇ ਇੱਕ ਆਪਾਂ ਆਹ ਦੁਪੱਟਾ ਜਿਹੜਾ ਡਾਈ ਕਰਨਾ ਫੜਾਇਆ ਹੋਇਆ ਸੀਗਾ, ਇਹ ਫੜ ਕੇ ਲਿਆਇਆਂਗੇ, ਇਹ ਸੂਟ ਨਾਲ ਹੈਗਾ ਇਹ। ਤੇ ਦੋ ਦੁਪੱਟੇ ਆਪਾਂ ਆਹ ਡਾਈ ਕਰਾਏ ਸੀਗੇ, ਇੱਕ ਆਹ ਕਰਾਇਆ ਸੀਗਾ ਜਿਹੜਾ ਆਪਾਂ ਸ਼ਾਰਟ ਕੁੜਤੀ ਵਾਲਾ ਸੂਟ ਬਣਾਇਆ ਉਹਦੇ ਨਾਲ, ਤੇ ਆਹ ਲੈਸ ਲੱਗੀ ਹੋਈ ਹੈ, ਤੇ ਆਹ ਲੈਸ ਤਾਂ ਇਹਨੂੰ ਪੱਟੂੰਗੀ ਮੈਂ, ਗ੍ਰੇ ਕਲਰ ਦੀ ਹੈ। ਤੇ ਇੱਕ ਆਪਾਂ ਆਹ ਦੁਪੱਟਾ ਡਾਈ ਕਰਾਇਆ ਹੈਗਾ, ਠੀਕ ਹੈ। ਤੇ ਬਾਕੀ ਸੂਟ ਬਈ ਆਪਾਂ ਅੱਜ ਪਲੇਨ ਹੀ ਲੈ ਕੇ ਆਈ ਹਾਂ, ਤਿੰਨ ਸੂਟ ਮੈਂ ਹੋਰ ਕੁਛ ਨਹੀਂ ਲੈ ਕੇ ਆਈ, ਆਹ ਲੈ ਕੇ ਆਈ ਹਾਂ। ਤੇ ਆਪਾਂ ਵਰਕ ਕਰਾਵਾਂਗੇ ਸੋਹਣਾ ਜਿਹਾ ਕੋਈ। ਇਹ ਦੋ ਨੇਗੇ ਇੱਕੋ ਜਿਹੇ, ਤੇ ਇੱਕ ਆਹ ਹੈਗਾ, ਆਹ ਕਲਰ ਮੈਨੂੰ ਬਹੁਤ ਸੋਹਣਾ ਲੱਗਿਆ। ਤੇ ਇਹ ਬਈ ਕਿਸੇ ਨੇ ਮੰਗਵਾਏ ਸੀਗੇ, ਭੂਆ ਦੀ ਕੁੜੀ ਨੇ ਦੋ ਸੂਟ ਇੱਕੋ ਜਿਹੇ ਲੈਣੇ ਸੀ ਉਹਨਾਂ ਨੂੰ, ਦੋਨਾਂ ਭੈਣਾਂ ਨੇ ਵਰਕ ਕਰਵਾ ਕੇ ਪਾਉਣੇ ਨੇਗੇ, ਵਰਕ ਵੀ ਮੈਂ ਹੀ ਕਰਵਾ ਕੇ ਦਊਂਗੀ ਉਹਨਾਂ ਨੂੰ। ਤੇ ਆਹ ਕਲਰ ਵੀ ਉਹਨਾਂ ਨੂੰ ਮੈਂ ਕਿਹਾ ਸੀ ਕਿ ਇਹ ਲੈਣਾ ਇਹ ਲੈ ਲਓ, ਪਰ ਇਹ ਇੱਕ ਸੀਗਾ, ਇਹ ਇੱਕੋ ਹੀ ਸੂਟ ਸੀਗਾ। ਤੇ ਇਹ ਵੀ ਮੈਂ ਖੁਦ ਨਹੀਂ, ਜੇ ਕਿਸੇ ਨੇ ਲੈਣਾ ਹੋਇਆ ਹਨਾ ਤਾਂ ਵੀ ਜਿਵੇਂ ਹੁਣ ਆਪਣੇ ਆਂਢ ਗੁਆਂਢ 'ਚ ਹੁੰਦਾ ਕਈਆਂ ਦੇ ਪਸੰਦ ਆ ਜਾਂਦਾ, ਤਾਂ ਫਿਰ ਮੈਂ ਦੇ ਦੂੰਗੀ। ਵੈਸੇ ਮੈਂ ਲੈ ਆਈ, ਪਰ ਮੈਨੂੰ ਕਲਰ ਵਧੀਆ ਲੱਗਿਆ ਤਾਂ ਕਰਕੇ ਲੈ ਆਈ ਮੈਂ। ਤੇ ਵੀਡੀਓ ਇੰਨੀ ਜ਼ਿਆਦਾ ਸ਼ੂਟ ਕੀਤੀ ਸੀ ਨਾ, ਕੱਲੇ ਕੱਲੇ ਸੂਟ ਦੀ ਵੀਡੀਓ ਬਣਾਈ ਸੀ ਮੈਂ, ਰੇਟ ਵੀ ਦੱਸਿਆ ਸੀਗਾ, ਪਰ ਡਿਲੀਟ ਹੋ ਗਈ। ਨੈਕਸਟ ਜਦੋਂ ਆਪਾਂ ਦੁਬਾਰੇ ਬਲੌਗ ਬਣਾਇਆ ਤਾਂ ਪੂਰੀ ਮੈਂ ਸਾਵਧਾਨੀ ਨਾਲ ਜਿਹੜਾ ਬਲੌਗ ਬਣਾਉਂਗੀ। ਮੇਰਾ ਫੋਨ ਹੈ ਜਿਹੜਾ ਉਹ ਸਟੋਰੇਜ ਉਹਦੀ ਬਹੁਤ ਜ਼ਿਆਦਾ ਛੇਤੀ ਫੁੱਲ ਹੋ ਜਾਂਦੀ ਹੈ, ਤਾਂ ਕਰਕੇ ਨਾ ਵੀਡੀਓ ਬਸ ਸਾਰਾ ਦਿਮਾਗ ਹੈ ਜਿਹੜਾ ਅੱਜ ਮੇਰਾ ਖਰਾਬ ਹੋ ਗਿਆ। ਤੇ ਚਲੋ ਜੀ, ਫਿਰ ਵੀ ਜੇ ਥੋੜੀ ਜਿਹੀ ਹੈਲਪ ਹੋਈ ਹੋਈ ਹਨਾ, ਵੀਡੀਓ ਵਧੀਆ ਲੱਗੀ ਹੋਈ ਤਾਂ ਲਾਈਕ ਸ਼ੇਅਰ ਕਮੈਂਟ ਕਰਕੇ ਦੱਸ ਦਿਓ ਵੀ ਕਿੱਦਾਂ ਦੀ ਲੱਗੀ ਹਨਾ। ਤੇ ਨੈਕਸਟ ਸੋਹਣਾ ਜਿਹਾ ਬਲੌਗ ਲੈ ਕੇ ਹਾਜ਼ਰ ਹੋਵਾਂਗੇ। ਤੇ ਇੱਕ ਕਮੈਂਟ ਜ਼ਰੂਰ ਕਰਿਓ ਵੀ ਜੇ ਤੁਸੀਂ ਰੂਟੀਨ ਦਾ ਬਲੌਗ ਦੇਖਣਾ ਪਸੰਦ ਕਰੋਗੇ ਤਾਂ ਆਪਾਂ ਜ਼ਰੂਰ ਸ਼ੇਅਰ ਕਰਿਆ ਕਰਾਂਗੇ, ਵਿੱਚ ਦੀ ਇੱਕ ਅੱਧਾ ਬਲੌਗ ਪਾ ਦਿਆ ਕਰਾਂਗੇ ਫੈਮਿਲੀ ਨਾਲ। ਤੇ ਚਲੋ ਹੁਣ ਮਿਲਾਂਗੇ ਨੈਕਸਟ ਬਲੌਗ 'ਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।